Ilti Lana TV channel ਵੇਖ ਰਹੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਕਿਸਾਨ ਭਰਾਵੋ, ਮੈਂ ਤਰਸੇਮ ਸਿੰਘ ਲੌਂਗੋਵਾਲ, ਕੈਮਰਾਮੈਨ ਤਰਸੇਮ ਸਿੰਘ ਧੂਰੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਉੱਪਰ। ਅੱਜ ਅਸੀਂ ਖੜ੍ਹੇ ਹਾਂ ਕਿਸਾਨ ਭਰਾਵੋ ਲੌਂਗੋਵਾਲ ਬੱਕਰੀਆਂ ਦੇ ਮੇਲੇ ਵਿੱਚ। ਤੁਹਾਨੂੰ ਅਸੀਂ ਮੰਡੀ ਦਾ ਦੌਰਾ ਵੀ ਕਰਾਵਾਂਗੇ ਤੇ ਜਾਨਵਰ ਵੀ ਦਿਖਾਵਾਂਗੇ ਕਿ ਇਸ ਮੇਲੇ ਵਿੱਚ ਕਿਸ ਕਿਸ ਤਰ੍ਹਾਂ ਦੇ ਜਾਨਵਰ ਆ ਜਿਹੜੇ ਕਿਸਾਨ ਭਰਾ ਵੇਚਣ ਲਈ ਆਉਂਦੇ ਨੇ ਤੇ ਕੁਝ ਵੀਰ ਜਿਹੜੇ ਖਰੀਦਣ ਦੇ ਲਈ ਆਉਂਦੇ ਨੇ। ਸ਼ਾਰਟ ਦੇ ਰਾਹੀਂ ਅਸੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਬਣੇ ਰਹਿਣਾ ਕਿਸਾਨ ਭਰਾਵੋ ਤੁਸੀਂ ਵੀਡੀਓ ਵਿੱਚ। ਤੇ ਜੇਕਰ ਕਿਸਾਨ ਭਰਾਵੋ ਤੁਸੀਂ ਆਪਣੇ ਕੰਮਕਾਰ ਨੂੰ ਵਧਾਉਣਾ ਚਾਹੁੰਦੇ ਹੋ ਤੇ ਤੁਸੀਂ ilti Lana TV channel ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਘੱਟ ਖਰਚੇ ਉੱਪਰ ਤੁਸੀਂ ਆਪਣੇ ਕੰਮ ਕਾਜ ਨੂੰ ਵਧਾ ਸਕਦੇ ਹੋ। ਦੇਖ ਸਕਦੇ ਹੋ ਕਿਸਾਨ ਭਰਾਵੋ ਕਿ ਵੀਰ ਆ ਜਿਹੜੇ ਆਪਣਾ ਮਾਲ ਲੈ ਕੇ ਦੂਰ ਦੁਰਾਡਿਓਂ ਇਸ ਮੰਡੀ ਦੇ ਵਿੱਚ ਪਹੁੰਚਦੇ ਨੇਗੇ। ਇਹ ਮੇਲਾ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਲਿੰਕ ਰੋਡ ਮੰਡੇਰਾਂ ਦੇ ਵਿੱਚ ਲਗਾਇਆ ਜਾਂਦਾ। ਦੇਖ ਸਕਦੇ ਹੋ ਤੁਸੀਂ ਵਪਾਰੀ ਵੀਰ ਦੂਰੋਂ ਦੂਰੋਂ ਆਉਂਦੇ ਨੇ ਇਸ ਮੇਲੇ ਵਿੱਚ ਆਪਣੇ ਜਾਨਵਰ ਵੇਚਣ ਦੇ ਲਈ ਤੇ ਖਰੀਦਣ ਦੇ ਲਈ। ਅੰਦਾਜ਼ਾ ਲਗਾ ਸਕਦੇ ਹੋ, ਬਹੁਤ ਸੋਹਣੀ ਨਸਲ ਦੇ ਜਾਨਵਰ ਇਸ ਮੇਲੇ ਵਿੱਚ ਆਉਂਦੇ ਨੇਗੇ। ਇਹ ਮਹੱਤਵਪੂਰਨ ਮੇਲਾ ਹੈ ਜਿਹੜਾ ਬੜੇ ਥੋੜ੍ਹੇ ਸਮੇਂ ਦੇ ਵਿੱਚ ਇਸ ਮੇਲੇ ਨੇ ਇੰਨੀ ਤਰੱਕੀ ਕੀਤੀ ਹੈ ਕਿ ਦੂਰ ਦੁਰਾਡੇ ਦੇ ਵਪਾਰੀ ਵੀਰ ਹੁੰਮ ਹੁਮਾ ਕੇ ਇਸ ਮੇਲੇ ਦੇ ਵਿੱਚ ਪਹੁੰਚਦੇ ਨੇਗੇ। ਬਹੁਤ ਘੱਟ ਕੀਮਤ ਦੇ ਵਿੱਚ ਇੱਥੋਂ ਤੁਸੀਂ ਬੱਕਰੇ, ਬੱਕਰੀਆਂ, ਜਾਨਵਰ, ਭੇਡਾਂ ਵੀ ਖਰੀਦ ਸਕਦੇ ਹੋ। ਸਭ ਕੁਛ ਤੁਹਾਨੂੰ ਇਸ ਮੇਲੇ ਦੇ ਵਿੱਚੋਂ ਖਰੀਦਣ ਦੇ ਲਈ ਮਿਲੇਗਾ। ਦੇਖ ਸਕਦੇ ਹੋ ਕਿਸਾਨ ਭਰਾਵੋ ਤੁਸੀਂ, ਅੱਜ ਇਸ ਮੇਲੇ ਦੇ ਵਿੱਚ ਕਾਫੀ ਸਾਰਾ ਰਸ਼ ਹੈ। ਵਪਾਰੀ ਵੀਰ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਨੇਗੇ। ਕੈਮਰਾਮੈਨ ਤਰਸੇਮ ਸਿੰਘ ਧੂਰੀ ਤੁਹਾਨੂੰ ਇਹ ਸਾਰੀ ਮੰਡੀ ਸ਼ਾਰਟ ਦੇ ਰਾਹੀਂ ਦਿਖਾ ਰਹੇ ਨੇ ਕਿ ਕਿੰਨੇ ਵੀਰ ਇਸ ਮੇਲੇ ਵਿੱਚ ਪਹੁੰਚੇ ਹੋਏ ਨੇ। ਹਲੇ ਵੀ ਕਾਫੀ ਵਪਾਰੀ ਵੀਰ ਹੈ ਜਿਹੜੇ ਆਪਣੇ ਜਾਨਵਰ ਵੇਚਣ ਦੇ ਲਈ ਆ ਰਹੇ ਨੇਗੇ। ਬੜਾ ਅਹਿਮ ਮੇਲਾ ਹੈ ਇਹ। ਅਪੀਲ ਕਰਦੇ ਹਾਂ ਕਿਸਾਨ ਭਰਾਵਾਂ ਨੂੰ, ਆਪਣੀਆਂ ਬੱਕਰੀਆਂ, ਭੇਡਾਂ, ਬੱਕਰੇ ਵੇਚਣ ਦੇ ਲਈ ਤੁਸੀਂ ਇਸ ਮੇਲੇ ਵਿੱਚ ਆ ਸਕਦੇ ਹੋ ਅਤੇ ਆਪਣੇ ਕਾਰੋਬਾਰ ਨੂੰ ਵਧਾ ਸਕਦੇ ਹੋ। ਬਰਬਰੀ ਕਿਸਮ ਦੇ ਬੱਚੇ ਉਹ ਵੀ ਇਸ ਮੇਲੇ ਵਿੱਚੋਂ ਤੁਹਾਨੂੰ ਕਿਸਾਨ ਭਰਾਵੋ ਵੇਖਣ ਦੇ ਲਈ ਮਿਲ ਜਾਣਗੇ, ਖਰੀਦਣ ਦੇ ਲਈ ਵੀ ਮਿਲ ਜਾਣਗੇ।
ਦੇਖ ਸਕਦੇ ਹੋ ਕਿਸਾਨ ਵੀਰੋ ਤੁਸੀਂ ਇਸ ਮੇਲੇ ਨੂੰ ਬੜੀ ਗੌਰ ਦੇ ਨਾਲ ਕਿ ਕਿਸ ਕਿਸ ਤਰ੍ਹਾਂ ਦੇ ਜਾਨਵਰ ਇਸ ਮੇਲੇ ਦੇ ਵਿੱਚ ਪਹੁੰਚਦੇ ਨੇਗੇ। ਕਾਲੇ ਸ਼ਾਹ ਬੱਕਰੇ ਬੀਟਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾਵੋ, ਚੰਗੀ ਚੰਗੀ ਨਸਲ ਦੇ ਬੱਕਰੇ ਇਸ ਮੇਲੇ ਦੇ ਵਿੱਚ ਵਿਕਣ ਦੇ ਆਉਂਦੇ ਨੇ। ਘੋਨੇ ਬੱਚੇ ਬਰਬਰੇ ਕਿਸਮ ਦੇ ਉਹ ਵੀ ਇਸ ਮੇਲੇ ਦੇ ਵਿੱਚ ਵਿਕਣ ਦੇ ਲਈ ਆਉਂਦੇ ਨੇਗੇ। ਸੋ ਇਹ ਮੰਡੀ ਹੈ ਜਿਹੜੀ ਤੁਸੀਂ ਆਲ ਰਾਊਂਡਰ ਕਹਿ ਸਕਦੇ ਹੋ, ਕਿਉਂਕਿ ਕਿਸਾਨ ਵੀਰ ਹੈ ਜਿਹੜੇ ਇਸ ਮੇਲੇ ਦੇ ਵਿੱਚ ਬੱਕਰੀਆਂ ਦੇ ਨਾਲ, ਭੇਡਾਂ ਦੇ ਨਾਲ ਨਾਲ ਆਪਣੇ ਹੋਰ ਜਾਨਵਰ ਵੀ ਵੇਚਣ ਦੇ ਲਈ ਆਉਂਦੇ ਰਹਿੰਦੇ ਨੇਗੇ। ਕੋਈ ਮੁਰਗੇ ਵੇਚਣ ਦੇ ਲਈ ਜਾਂ ਪੈਟ ਕੁੱਤਿਆਂ ਨੂੰ ਵੇਚਣ ਦੇ ਲਈ ਵੀ ਆਉਂਦੇ ਨੇਗੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀਰ ਆਪਣੇ ਬੱਕਰੀਆਂ ਦੇ ਨਾਲ ਨਾਲ ਮੁਰਗੇ ਜੋ ਰੱਖਦੇ ਨੇਗੇ, ਉਹ ਮੁਰਗੇ ਵੀ ਵੇਚਣ ਦੇ ਲਈ ਲੈ ਕੇ ਆਉਂਦੇ ਰਹਿੰਦੇ ਨੇਗੇ। ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋਗੇ ਇਸ ਮੰਡੀ ਦੇ ਵਿੱਚ ਵੀਰ ਜ਼ਿਆਦਾਤਰ ਭੇਡਾਂ ਵੀ ਲੈ ਕੇ ਆਉਣ ਲੱਗ ਪਏ ਨੇਗੇ, ਕਿਉਂਕਿ ਪਹਿਲਾਂ ਤਾਂ ਲੱਗਦਾ ਸੀ ਕਿ ਇਹ ਬੱਕਰੀਆਂ ਦੀ ਹੀ ਮੰਡੀ ਹੈ, ਬੱਕਰੀਆਂ ਦਾ ਹੀ ਮੇਲਾ ਹੈ, ਪਰ ਹੁਣ ਕਾਲੇ ਰੰਗ ਦੀਆਂ ਭੇਡਾਂ ਵੀ ਇਸ ਮੰਡੀ ਦੇ ਵਿੱਚ ਵੀਰ ਆਪਣੇ ਲੈ ਕੇ ਪਹੁੰਚਣ ਲੱਗੇ ਹੋਏ ਨੇ। ਤੇ ਦੇਖ ਸਕਦੇ ਹੋ ਤੁਸੀਂ ਬੜੇ ਸੋਹਣੇ ਸੋਹਣੇ ਜਾਨਵਰ ਹੈ ਜਿਹੜੇ ਇਸ ਮੰਡੀ ਵਿੱਚ ਪਹੁੰਚਣ ਲਈ ਆਉਂਦੇ ਨੇ। ਸੋ ਕਿਸਾਨ ਭਰਾਵੋ, ਅੱਜ ਦਾ ਜੋ ਜ਼ਮਾਨਾ ਹੈ ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਅਸੀਂ ਆਪਣੇ ਕਾਰੋਬਾਰ ਨੂੰ ਜੇ ਵਧਾਉਣਾ ਚਾਹੁੰਦੇ ਹਾਂ ਤਾਂ ਤੁਸੀਂ ilti Lana TV channel ਨਾਲ ਵੀ ਸੰਪਰਕ ਕਰ ਸਕਦੇ ਹੋ। ਬਹੁਤ ਘੱਟ ਖਰਚੇ ਉੱਪਰ ਤੁਹਾਡੀ ਵੀਡੀਓਜ਼ ਹੈ ਜਿਹੜੀ ਉਹ ਅਪਲੋਡ ਕੀਤੀ ਜਾਏਗੀ ਤੇ ਜਾਣਕਾਰੀ ਤੁਹਾਡੇ ਜਾਨਵਰਾਂ ਦੇ ਬਾਰੇ ਉਹ ਵੀ ਸ਼ੇਅਰ ਕੀਤੀ ਜਾਏਗੀ। ਤੁਹਾਡਾ ਨਾਮ ਹੈ ਜਿਹੜਾ ਉਹ ਵੀ ਦੁਨੀਆ ਦੇ ਵਿੱਚ ਚਮਕਾਉਣ ਦੇ ਵਿੱਚ ਮਦਦ ਕੀਤੀ ਜਾਵੇਗੀ। ਸਾਡੇ ਸੰਪਰਕ ਨੰਬਰ ਨੇ ਜਿਹੜੇ 9884444883, 8872327205, ਇਹ ਸਾਡੇ WhatsApp ਅਤੇ ਪਰਸਨਲ ਨੰਬਰ ਨੇ। ਇਹਨਾਂ ਉੱਪਰ ਤੁਸੀਂ ਕਿਸੇ ਸਮੇਂ ਵੀ ਸੰਪਰਕ ਕਰ ਸਕਦੇ ਹੋ। ਆਪਣੀ ਵਿਵਸਾਏ ਨੂੰ, ਆਪਣੇ ਕੰਮਕਾਜ ਨੂੰ ਵਧਾਉਣ ਦੇ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬੜੇ ਸੋਹਣੇ ਕਿਸਮ ਦੇ ਜਾਨਵਰ ਇਸ ਮੇਲੇ ਦੇ ਵਿੱਚ ਵਿਕਣ ਦੇ ਲਈ ਵਪਾਰੀ ਵੀਰ ਲੈ ਕੇ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ। ਵਪਾਰੀ ਵੀਰ ਦੂਰੋਂ ਦੂਰੋਂ ਤੱਕ ਦੁਪਹਿਰ ਤੱਕ ਇੱਥੇ ਵੇਚਣ ਦੇ ਲਈ ਆਉਂਦੇ ਰਹਿੰਦੇ ਨੇਗੇ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਕਿੰਨਾ ਰਸ਼ ਹੈ ਇਸ ਮੇਲੇ ਦੇ ਵਿੱਚ। ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਕੁ ਜਾਨਵਰ ਵਿਕਰੀ ਹੈ ਜਿਹੜੀ ਇੱਥੇ ਹੁੰਦੀ ਹੋਵੇਗੀ।
ਹਾਂ, ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾਵੋ, ਇੱਥੇ ਰੇਹੜੀਆਂ ਵਾਲੇ ਵੀਰ, ਕੋਈ ਕੁਲਚਿਆਂ ਵਾਲੇ ਜਾਂ ਪਕੌੜਿਆਂ ਵਾਲੇ, ਛੋਲਿਆਂ ਵਾਲੇ ਵੀਰ, ਪਰੌਂਠਿਆਂ ਵਾਲੇ ਵੀ ਇੱਥੇ ਪਹੁੰਚਦੇ ਰਹਿੰਦੇ ਹੈਗੇ, ਕਿਉਂਕਿ ਇਸ ਮੰਡੀ ਦੇ ਵਿੱਚ ਰਸ਼ ਕਾਫੀ ਜ਼ਿਆਦਾ ਹੁੰਦਾ ਹੈ। ਇਸ ਕਰਕੇ ਖਾਣੇ ਦੀ ਵੀ ਕੋਈ ਦਿੱਕਤ ਨਹੀਂ ਗੀ। ਤੁਸੀਂ ਖਾਣਾ ਕਿਸੇ ਕਿਸਮ ਦਾ ਵੀ ਇੱਥੇ ਮੰਡੀ ਦੇ ਵਿੱਚ ਆ ਸਕਦੇ ਹੋ ਅਤੇ ਆਪਦੀ ਮਨਪਸੰਦ ਦਾ ਖਾਣਾ ਵੀ ਤੁਹਾਨੂੰ ਮਿਲਦਾ ਰਹੇਗਾ। ਵਪਾਰੀ ਵੀਰਾਂ ਦੇ ਨਾਲ ਨਾਲ ਇੱਥੇ ਦੁਕਾਨਾਂ ਵਾਲੇ ਵੀਰ ਜੋ ਕਿ ਮੇਲਿਆਂ ਦੇ ਵਿੱਚ ਸਟਾਲਾਂ ਲਗਾਉਂਦੇ ਨੇ, ਜਾਨਵਰਾਂ ਦਾ ਹਾਰ ਸ਼ਿੰਗਾਰ ਜੋ ਵੀ ਹੁੰਦਾ ਹੈ, ਰੱਸੀਆਂ ਵਗੈਰਾ, ਡਾਂਗਾਂ ਵਗੈਰਾ ਅਤੇ ਝਾਂਜਰਾਂ ਵਗੈਰਾ, ਜੋ ਕੁਛ ਵੀ ਹੁੰਦਾ ਹੈ ਉਹ ਲੈ ਕੇ ਪਹੁੰਚਦੇ ਨੇਗੇ। ਇਹ ਵੀਰ ਵੀ ਪਹੁੰਚਦੇ। ਤੁਸੀਂ ਦੇਖ ਸਕਦੇ ਹੋ ਕਿਸਾਨ ਭਰਾਵੋ ਕਿ ਬੱਕਰੀਆਂ ਦੇ ਨਾਲ, ਭੇਡਾਂ ਦੇ ਨਾਲ ਨਾਲ ਇੱਥੇ ਵੀਰ ਆਪਣੇ ਦੇਸੀ ਮੁਰਗੇ ਮੁਰਗੀਆਂ ਜਾਂ ਕੜਕਨਾਥ ਮੁਰਗੇ ਮੁਰਗੀਆਂ ਵੀ ਲੈ ਕੇ ਪਹੁੰਚ ਰਹੇ ਨੇ ਹੁਣ, ਕਿਉਂਕਿ ਇਹ ਮੰਡੀ ਹੈ ਜਿਹੜੀ ਤਕਰੀਬਨ ਆਲ ਰਾਊਂਡਰ ਹੋ ਚੁੱਕੀ ਹੈਗੀ। ਇੱਥੇ ਸਾਰੇ ਤਰ੍ਹਾਂ ਦੇ ਵੀਰ ਆਪਣੇ ਜਾਨਵਰ ਲੈ ਕੇ ਪਹੁੰਚਣ ਲੱਗੇ ਨੇ ਅਤੇ ਵੇਚਣ ਦੇ ਲਈ ਆਉਂਦੇ ਨੇਗੇ। ਕਿਸਾਨ ਵੀਰੋ, ਦੇਖ ਸਕਦੇ ਹੋ ਤੁਸੀਂ ਸਾਰੇ ਤਰ੍ਹਾਂ ਦੇ ਜਾਨਵਰ ਇਸ ਮੇਲੇ ਦੇ ਵਿੱਚ ਵਿਕਣ ਦੇ ਲਈ ਆ ਰਹੇ ਨੇ। ਮੰਡੀ ਦਾ ਦੌਰਾ ਕਰਾਉਣ ਦਾ ਮਕਸਦ ਇਹੀ ਹੁੰਦਾ, ਸਾਡਾ ਜਾਨਵਰ ਦਿਖਾਉਣ ਦਾ ਮਤਲਬ ਇਹੀ ਹੁੰਦਾ ਕਿ ਤੁਹਾਨੂੰ ਦਿਖਾ ਸਕੀਏ ਕਿ ਇਸ ਇਸ ਤਰ੍ਹਾਂ ਦੇ ਜਾਨਵਰ ਆ ਜਿਹੜੇ ਉਹ ਇਸ ਮੇਲੇ ਵਿੱਚ ਆਉਂਦੇ ਨੇ। ਕਿਸਾਨ ਭਰਾਵਾਂ ਦੀ ਜਿਸ ਤਰ੍ਹਾਂ ਦੀ ਵੀ ਮਨਪਸੰਦ ਜਾਨਵਰ ਹੁੰਦਾ ਹੈ, ਉਹ ਵੀਡੀਓ ਰਾਹੀਂ ਦੇਖ ਸਕਦਾ ਹੈ ਅਤੇ ਇਸ ਮੇਲੇ ਦੇ ਵਿੱਚ ਆ ਸਕਦਾ। ਤੁਸੀਂ ਦੇਖ ਸਕਦੇ ਹੋਗੇ ਹਰ ਤਰ੍ਹਾਂ ਦੇ ਜਾਨਵਰ, ਦੇਸੀ ਵੀ, ਪਿਓਰ ਬੀਟਲ ਦੇ ਵਿੱਚ ਵੀ, ਪਿਓਰ ਬਰਬਰੀਆਂ, ਦੋਗਲੀਆਂ ਬਰਬਰੀਆਂ ਜਾਂ ਸਾਰੇ ਤਰ੍ਹਾਂ ਦੇ ਜਾਨਵਰ ਇਹ ਮੇਲੇ ਦੇ ਵਿੱਚ ਵਿਕਣ ਦੇ ਲਈ ਆਉਂਦੇ ਰਹਿੰਦੇ ਨੇ ਅਤੇ ਤੁਸੀਂ ਆਪਣੀ ਮਨਪਸੰਦ ਦੇ ਜਾਨਵਰ ਜਿਹੜੇ ਉਹ ਖਰੀਦ ਸਕਦੇ ਹੋ। ਕਿਸਾਨ ਭਰਾਵੋ, ਬੜੇ ਸੋਹਣੇ ਸੋਹਣੇ ਜਾਨਵਰ ਅਤੇ ਹਰੇਕ ਕੁਆਲਿਟੀ ਦੇ ਜਾਨਵਰ, ਕਾਟੂ ਮਾਲ ਵੀ ਇਸ ਮੇਲੇ ਦੇ ਵਿੱਚੋਂ ਵਿਕਣ ਦੇ ਲਈ ਆਉਂਦਾ ਰਹਿੰਦਾ ਹੈ ਅਤੇ ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰੋ, ਦੇਖ ਸਕਦੇ ਹੋ ਵੀਰੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲੌਂਗੋਵਾਲ ਬੱਕਰੀਆਂ ਦੇ ਮੇਲੇ ਦਾ ਲਾਈਵ ਦੌਰਾ ਅਤੇ ਜਿਸ ਤਰ੍ਹਾਂ ਦੇ ਵੀ ਇੱਥੇ ਜਾਨਵਰ ਪਹੁੰਚਦੇ ਹਨ। ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਬੜੀ ਸੋਹਣੀ ਕਿਸਮ ਦੀਆਂ ਬੱਕਰੀਆਂ ਨੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਦੇਖ ਸਕਦੇ ਹੋ ਕਿਸਾਨ ਭਰਾਓ, ਬੀਟਲ ਦੇ ਵਿੱਚ ਬਹੁਤ ਹੀ ਸੋਹਣੀ ਕੁਆਲਿਟੀ ਦੇ ਜਾਨਵਰ ਇਸ ਮੰਡੀ ਦੇ ਵਿੱਚ ਪਹੁੰਚੇ ਹੋਏ ਹਨ। ਬੱਚੇ ਵੀ ਇਸ ਮੰਡੀ ਦੇ ਵਿੱਚ ਪਹੁੰਚਦੇ ਹਨ ਅਤੇ ਕਿਸਾਨ ਵੀਰ ਵੇਚਣ ਦੇ ਲਈ ਵੀ ਆਉਂਦੇ ਹਨ। 3 ਮਹੀਨਿਆਂ ਦੇ ਬੱਚੇ, ਛੋਟੇ ਬੱਚੇ, ਜਿਸ ਤਰ੍ਹਾਂ ਦੇ ਵੀ ਕਿਸਾਨ ਭਰਾ ਨੂੰ ਬੱਚੇ ਚਾਹੀਦੇ ਹੋਣ ਇਸ ਮੇਲੇ ਦੇ ਵਿੱਚੋਂ ਮਿਲ ਸਕਦੇ ਹਨ। ਕਿਉਂਕਿ ਹੁਣ ਜਦੋਂ ਠੰਡ ਲੰਘਣੀ ਹੈ, ਠੰਡ ਤੋਂ ਬਾਅਦ ਹੁੰਦਾ ਕੀ ਹੈ ਕਿ ਬੱਚੇ ਜਿਹੜੇ ਵੀਰਾਂ ਨੇ ਖਰੀਦਣੇ ਹੋਣ, ਉਸ ਤੋਂ ਬਾਅਦ ਢੁਕਵਾਂ ਸਮਾਂ ਹੋਵੇਗਾ ਫਰਵਰੀ ਅਤੇ ਮਾਰਚ ਦੇ ਵਿੱਚ ਜਾਨਵਰ ਆ ਜਿਹੜੇ ਆਪਾਂ ਬੱਚਿਆਂ ਨੂੰ ਖਰੀਦ ਸਕਦੇ ਹਾਂ, ਪਰ ਦੁੱਧ 'ਤੇ ਪਾਲ ਸਕਦੇ ਹੈਗੇ ਆਪਣੇ।
ਦੇਖ ਸਕਦੇ ਹੋ ਕਿਸਾਨ ਭਰਾਵੋ, ਸਾਰੇ ਤਰ੍ਹਾਂ ਦੇ ਜਾਨਵਰ ਆ ਜਿਹੜੇ ਇਸ ਮੇਲੇ ਦੇ ਵਿੱਚ ਵਿਕਣ ਦੇ ਲਈ ਆਉਂਦੇ ਨੇ। ਹਾਂਜੀ ਬਾਈ ਜੀ, ਤੁਸੀਂ ਇਸ ਮੇਲੇ ਦੇ ਵਿੱਚ ਆਉਂਦੇ ਹੋਗੇ, ਕਿਸ ਕਿਸ ਤਰ੍ਹਾਂ ਦੇ ਤੁਹਾਨੂੰ ਜਾਨਵਰ ਇੱਥੇ ਪਸੰਦ ਆਉਂਦੇ ਨੇ ਤੇ ਤੁਸੀਂ ਖਰੀਦਣ ਦੇ ਲਈ ਆਉਂਦੇ ਹੋ ਜਾਂ ਵੇਚਣ ਦੇ ਲਈ?
ਹਾਂਜੀ, ਆਪਾਂ ਜੀ ਸ਼ੌਂਕੀਆ ਖਰੀਦਣ ਤੇ ਵੇਚਣ ਲਈ ਦੋਨੋਂ ਲਈ ਆ ਜਾਂਦੇ ਹਾਂ ਜੀ।
ਅੱਛਾ ਜੀ,
ਤਕਰੀਬਨ 1 ਸਾਲ ਤੋਂ ਆ ਰਿਹਾ, ਲੋਕਡਾਊਨ ਤੋਂ ਬਾਅਦ ਚ ਮੈਂ ਦੂਜੀ ਵਾਰ ਆਇਆ ਜੀ। ਤੇ ਜਾਨਵਰ ਉਰੇ ਹਰ ਇੱਕ ਤਰ੍ਹਾਂ ਦੀ ਆਉਂਦੇ ਨੇ ਜੀ, ਬਰੀਡਰ ਲੈ ਬੱਚੇ ਕੁਛ ਵੀ ਲਾ ਲਓ, ਬੱਕਰੀਆਂ, ਭੇਡਾਂ, ਤੇ ਚੰਗੀ ਕੁਆਲਿਟੀ ਦੇ ਜਾਨਵਰ ਵੀ ਬਹੁਤ ਜ਼ਿਆਦਾ ਆਉਣ ਲੱਗ ਗਏ ਜੀ ਹੁਣ।
ਠੀਕ ਹੈ ਜੀ। ਹਾਂਜੀ, ਤੇ ਤੁਹਾਨੂੰ ਕਿਸ ਕਿਸ ਤਰ੍ਹਾਂ ਦੇ ਜਾਨਵਰ ਜਿਹੜੇ ਇਸ ਮੰਡੀ ਦੇ ਉੱਪਰ ਪਸੰਦ ਆਉਂਦੇ ਆ ਤੇ ਤੁਸੀਂ ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋਗੇ ਜਿਹੜੇ ਵੀਰ ਦੂਰੋਂ ਆਉਣਾ ਚਾਹੁੰਦੇ ਨੇ?
ਕਿਉਂ ਦੇਖੋ ਜੀ, ਸਭ ਤੋਂ ਮੇਨ ਗੱਲ ਤਾਂ ਹੈਗੀ ਆ ਵੀ ਤੁਸੀਂ ਕੁਆਲਿਟੀ ਰੱਖੋ ਜੀ। ਜੇ ਤੁਸੀਂ ਉਰੇ ਆਉਣੇ ਹੋ, ਤੁਹਾਡੇ ਕੋਲ ਬੱਕਰੀਆਂ ਨੇ ਤਾਂ ਚੰਗਾ ਬਰੀਡਰ ਰੱਖੋ, ਚੰਗੇ ਬੱਚੇ ਲਓ, ਤੇ ਜਿੱਦਾਂ ਮਿਕਸ ਬਰੀਡ ਹੈ ਉਹ ਤੁਸੀਂ ਨਾ ਰੱਖੋ, ਪੁਰਾਣੀ ਕੋਈ ਵੀ ਆ, ਤੇ ਚੰਗੀ ਬੀਟਲ ਤੇ ਬਰਬਰੀ ਤੁਸੀਂ ਇਹ ਰੱਖੋ।
ਜੀ। ਹੂੰ
ਆਉਣੇ ਵੀ ਹੋ, ਖਰਚਾ ਵੀ ਕਰਦੇ ਹੋ, ਦੇਖੋ ਚੰਗੀ ਕੁਆਲਿਟੀ ਲੈ ਕੇ ਜਾਓ, ਪੈਸਾ ਨਾ ਦੇਖੋ ਵੀ ਵੱਧ ਲੱਗਦਾ ਜਾਂ ਘੱਟ।
ਹਾਂਜੀ ਹਾਂਜੀ
ਚੰਗੀ ਬਰੀਡ ਅੱਗੇ ਹੋਊਗੀ ਤਾਂ ਆਪਾਂ ਚੰਗੇ ਹੀ ਵੇਚ ਸਕਾਂਗੇ। ਜੇ ਆਪਾਂ ਚੰਗਾ ਲੈਂਦੇ ਵੀ ਆ ਤਾਂ ਆਪਾਂ ਵੇਚਾਂਗੇ ਵੀ ਚੰਗੇ ਪੈਸਿਆਂ ਦਾ ਜੀ।
ਹਾਂਜੀ। ਤੁਸੀਂ ਵੀਰ ਜੀ ਇਹ ਕੰਮ ਵੀ ਕਰਦੇ ਰਹੋਗੇ ਤੇ ਕਿਸ ਤਰ੍ਹਾਂ ਦਾ ਮੁਨਾਫਾ ਇਸ ਕੰਮ ਦੇ ਵਿੱਚ ਹੈ? ਕਿਹੜੇ ਕਿਸਮ ਦੇ ਜਾਨਵਰਾਂ 'ਚ ਮੁਨਾਫਾ, ਖੱਸੀਆਂ 'ਚ ਜਾਂ ਬਰੀਡਰਾਂ 'ਚ ਜਾਂ ਦੁੱਧ ਵਾਲੀ ਬੱਕਰੀਆਂ ਦੇ ਵਿੱਚ?
ਦੇਖੋ ਜੀ, ਇਹ ਆਪਦੇ 'ਤੇ ਡਿਪੈਂਡ ਕਰਦਾ ਵੀ ਆਪਾਂ ਕੇਅਰ ਕਿਹੜੇ ਜਾਨਵਰ ਦੀ ਕਰ ਸਕਦੇ ਹਾਂ। ਦੇਖੋ, ਜੇ ਤਾਂ ਆਪਣੇ ਕੋਲ ਪ੍ਰਬੰਧ ਆ ਤਾਂ ਆਪਾਂ ਖੱਸੀ ਬੱਕਰੇ ਰੱਖੋ, ਉਹਨਾਂ ਦੀ ਕੇਅਰ ਕਰੋ, ਉਹਨਾਂ 'ਚ ਵੀ ਬਹੁਤ ਪ੍ਰੋਫਿਟ ਆ। ਅਤੇ ਜਿਹੜੀਆਂ ਬੱਕਰੀਆਂ ਨੇ, ਜਿੱਦਾਂ ਬੱਚੇ ਲੈ ਕੇ ਵੇਚਦੇ ਆ, ਉਹ 'ਚ ਵੀ ਪ੍ਰੋਫਿਟ ਆ ਅਤੇ ਬਰਬਰੀ 'ਚ ਵੀ ਪ੍ਰੋਫਿਟ ਆ ਜੀ। ਇਹ ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਕਿਹੜੀ ਚੀਜ਼ ਦੀ ਕੇਅਰ ਜ਼ਿਆਦਾ ਕਰ ਸਕਦੇ ਹਾਂ।
ਠੀਕ ਹੈ ਜੀ।
ਸਾਰਿਆਂ 'ਚ ਹੀ ਬੈਨੀਫਿਟ ਆ ਜੀ, ਮੇਰੇ ਕੋਲ ਸਾਰੀਆਂ ਰੱਖੀਆਂ ਹੋਈਆਂ ਜੀ।
ਠੀਕ ਹੈ ਵੀਰ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਤੁਹਾਡੀ ilti Lana ਜਿਹੜੀ ਟੀਮ ਹੈ, ਇਹ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ ਜੀ। ਜਿੱਦਣ ਤੋਂ ਮੰਡੀ ਲੱਗੀ ਹੈ, ਲੌਂਗੋਵਾਲ ਮੰਡੀ ਨੂੰ ਇਹਨੇ ਬਹੁਤ ਪ੍ਰਮੋਟ ਕੀਤਾ ਜੀ। ਬਾਈ ਤਰਸੇਮ ਸਿੰਘ ਧੂਰੀ ਅਤੇ ਬਾਈ ਤਰਸੇਮ ਸਿੰਘ ਲੌਂਗੋਵਾਲ ਦਾ ਜੀ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਵੀਰ ਜੀ।
ਓਕੇ ਜੀ।
ਸੋ ਕਿਸਾਨ ਭਰਾਵੋ, ਅਸੀਂ ਨੇ ਤੁਹਾਨੂੰ ਮੰਡੀ ਦਾ ਲਾਈਵ ਦੌਰਾ ਕਰਵਾਇਆ, ਅਸੀਂ ਵੀਰਾਂ ਦੇ ਨਾਲ ਗੱਲਬਾਤ ਵੀ ਕਰੀ ਹੈ ਜਿਨ੍ਹਾਂ ਦਾ ਇਹਨਾਂ ਜਾਨਵਰਾਂ ਪ੍ਰਤੀ ਚੰਗਾ ਤਜਰਬਾ ਹੈ, ਜੋ ਖਰੀਦ ਵੇਚ ਕਰਦੇ ਰਹਿੰਦੇ ਨੇ। ਸੋ ਕਿਸਾਨ ਭਰਾਵੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਤੁਸੀਂ ਜਾਨਵਰ ਖਰੀਦਣ ਦੇ ਲਈ ਇਸ ਮੇਲੇ ਦੇ ਵਿੱਚ ਆ ਸਕਦੇ ਹੋ। ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।